ਸਤਿ ਸ਼੍ਰੀ ਅਕਾਲ ਜੀ। ਇਕਵੰਜਾ ਨਵੇਂ ਦੇਸੀ ਟਿਪਸ, ਤੁਹਾਡੀ ਸੋਚ ਅਤੇ ਘਰ ਦੋਵੇਂ ਬਦਲ ਜਾਣਗੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਲੈ ਕੇ ਆਏ ਹਾਂ ਇਕਵੰਜਾ ਨਵੇਂ ਦੇਸੀ ਨੁਸਖੇ ਅਤੇ ਟਿਪਸ ਜੋ ਤੁਹਾਡੀ ਹੈਲਥ ਨੂੰ ਮਜ਼ਬੂਤ ਬਣਾ ਦੇਣਗੇ, ਦਿਮਾਗ ਨੂੰ ਪੋਜ਼ੀਟਿਵ ਬਣਾ ਦੇਣਗੇ ਅਤੇ ਘਰ ਦੀ ਛੋਟੀ-ਮੋਟੀ ਪਰੇਸ਼ਾਨੀ ਨੂੰ ਜਲਦੀ ਹੱਲ ਕਰ ਦੇਣਗੇ। ਸਿਹਤ ਦੇ ਨਾਲ ਜੁੜੇ ਨਵੇਂ ਅਤੇ ਬਹੁਤ ਵਧੀਆ ਟਿਪਸ। ਇੱਕ, ਸਾਬਤ ਕਾਲੀ ਮਿਰਚ ਚਬਾਉਣਾ। ਸਵੇਰ ਟਾਈਮ ਖਾਲੀ ਪੇਟ ਦੋ ਕਾਲੀਆਂ ਮਿਰਚਾਂ ਖਾਣ ਦੇ ਨਾਲ ਪਾਚਨ ਤੰਤਰ ਮਜ਼ਬੂਤ ਹੁੰਦਾ ਹੈ ਅਤੇ ਠੰਡ ਜ਼ੁਕਾਮ ਤੋਂ ਬਚਾਅ ਹੁੰਦਾ ਹੈ। ਦੋ, ਕੱਚਾ ਪਪੀਤਾ ਖਾਣਾ ਸਰੀਰ ਵਿੱਚੋਂ ਟੌਕਸਿਨ ਬਾਹਰ ਕੱਢਦਾ ਹੈ ਅਤੇ ਭਾਰ ਘਟਾਉਣ ਵਿੱਚ ਮਦਦ ਕਰਦਾ ਹੈ। ਤਿੰਨ, ਅਮਰੂਦ ਦੇ ਪੱਤੇ ਉਬਾਲ ਕੇ ਪਾਣੀ ਪੀਣਾ ਡਾਇਬਟੀਜ਼ ਅਤੇ ਮੂੰਹ ਦੀ ਬਦਬੂ ਦੇ ਲਈ ਬਹੁਤ ਫਾਇਦੇਮੰਦ ਹੈ। ਚਾਰ, ਨਾਰਮਲ ਗਰਮ ਪਾਣੀ ਅਤੇ ਅਜਵੈਨ ਕਬਜ਼ ਅਤੇ ਗੈਸ ਦਾ ਬਹੁਤ ਵਧੀਆ ਇਲਾਜ। ਪੰਜ, ਰਾਤ ਨੂੰ ਗਰਮ ਪਾਣੀ ਦੇ ਵਿੱਚ ਲੂਣ ਪਾ ਕੇ ਪੈਰ ਡੋਬਣੇ ਥਕਾਨ ਅਤੇ ਨੀਂਦ ਦੋਵਾਂ ਵਿੱਚ ਅਸਰਦਾਰ। ਛੇ, ਖੀਰੇ ਦੇ ਬੀਜ ਪੀਸ ਕੇ ਦੁੱਧ ਦੇ ਨਾਲ ਪੀਓ ਜੀ, ਗਰਮੀ ਵਿੱਚ ਸਰੀਰ ਨੂੰ ਠੰਡਕ ਅਤੇ ਸਕਿਨ ਨੂੰ ਵਧੀਆ ਬਣਾਉਂਦਾ ਹੈ। ਸੱਤ, ਕਰੇਲੇ ਦਾ ਜੂਸ ਬਲੱਡ ਸ਼ੂਗਰ ਕੰਟਰੋਲ ਅਤੇ ਸਕਿਨ ਗਲੋ। ਅੱਠ, ਪਾਣੀ ਵਿੱਚ ਨਿੰਬੂ ਦਾ ਰਸ ਪਾ ਕੇ ਪੀਓ, ਡਿਟੌਕਸ ਅਤੇ ਫਰੈਸ਼ਨੈਸ ਮਿਲਦੀ ਹੈ। ਨੌ, ਅਖਰੋਟ ਹਰ ਰੋਜ਼ ਖਾਣਾ, ਦਿਮਾਗ ਤੇ ਦਿਲ ਮਜ਼ਬੂਤ ਹੁੰਦਾ ਹੈ। ਦਸ, ਭਿੱਜੀ ਹੋਈ ਮੂੰਗੀ ਦੀ ਦਾਲ ਭਾਰ ਘੱਟ ਕਰਨਾ ਅਤੇ ਸਰੀਰ ਵਿੱਚ ਤਾਕਤ ਲਿਆਉਣ ਦੇ ਲਈ ਬਿਹਤਰ ਨੁਸਖਾ। ਸੋਚ ਅਤੇ ਦਿਮਾਗ ਬਦਲ ਦੇਣ ਵਾਲੇ ਨਿਊ ਟਿਪਸ। ਗਿਆਰਾਂ, ਸੌਣ ਤੋਂ ਪਹਿਲਾਂ ਤਿੰਨ ਚੀਜ਼ਾਂ ਲਿਖੋ ਜਿਸ ਦੇ ਲਈ ਸ਼ੁਕਰਗੁਜ਼ਾਰ ਹੋ, ਨੀਂਦ ਵਧੀਆ ਅਤੇ ਸੋਚ ਪੋਜ਼ੀਟਿਵ। ਬਾਰਾਂ, ਕਿਸੇ ਗਰੀਬ ਦੀ ਮਦਦ ਬਿਨਾਂ ਗੱਲ ਤੋਂ ਕਰੋ, ਦਿਲ ਨੂੰ ਸਕੂਨ ਤੇ ਸੋਚ ਵਿੱਚ ਬਰਕਤ ਹੋਵੇਗੀ।
ਤੇਰਾਂ, ਹਰ ਸਵੇਰ ਟਾਈਮ ਸੀਸੇ ਅੱਗੇ ਹੱਸੋ ਅਤੇ ਪੋਜ਼ੀਟਿਵ ਬੋਲੋ, ਆਤਮ ਵਿਸ਼ਵਾਸ ਵੱਧਦਾ ਹੈ। ਚੌਦਾਂ, ਦਿਨ ਵਿੱਚ ਘੱਟ ਤੋਂ ਘੱਟ ਪੰਜ ਮਿੰਟ ਚੁੱਪ ਰਹੋ, ਮਾਨਸਿਕ ਤਣਾਅ ਦੂਰ ਹੋ ਜਾਵੇਗਾ। ਪੰਦਰਾਂ, ਗੁੱਸੇ ਦੇ ਟਾਈਮ ਇੱਕੀ ਤੱਕ ਗਿਣਤੀ ਕਰੋ, ਦਿਮਾਗ ਸ਼ਾਂਤ ਅਤੇ ਰਿਸ਼ਤੇ ਵਧੀਆ ਹੋਣਗੇ। ਸੋਲਾਂ, ਹਰ ਰੋਜ਼ ਨਵਾਂ ਹੁਨਰ ਸਿੱਖੋ, ਕੁਕਿੰਗ, ਪੜ੍ਹਨਾ, ਲਿਖਣਾ, ਸੋਚ ਵਿੱਚ ਰਚਨਾਤਮਕ ਹੁੰਦੀ ਹੈ। ਸਤਾਰਾਂ, ਰਾਤ ਨੂੰ ਕੋਈ ਦਿਨ ਦੀ ਗੱਲ ਇੱਕ ਯਾਦ ਰੱਖੋ, ਨੀਂਦ ਵਧੀਆ ਆਉਂਦੀ ਹੈ। ਅਠਾਰਾਂ, ਸੋਸ਼ਲ ਮੀਡੀਆ ਤੋਂ ਟਾਈਮ ਘੱਟ ਰੱਖੋ, ਦਿਮਾਗ ਫਾਲਤੂ ਬੋਝ ਤੋਂ ਬਚਿਆ ਰਹਿੰਦਾ ਹੈ। ਉੱਨੀ, ਇੱਕ ਦਿਨ ਵਿੱਚ ਇੱਕ ਕੰਮ ਆਪਣੇ ਵਾਸਤੇ ਕਰੋ, ਆਤਮਾ ਸੰਤੁਸ਼ਟ ਅਤੇ ਖੁਸ਼ੀ ਮਿਲਦੀ ਹੈ। ਵੀਹ, ਪ੍ਰਕਿਰਤੀ ਦੇ ਨਾਲ ਟਾਈਮ ਗੁਜ਼ਾਰੋ, ਸਟਰੈਸ ਦੂਰ ਅਤੇ ਸੋਚ ਪੋਜ਼ੀਟਿਵ ਹੁੰਦੀ ਹੈ। ਕਿਚਨ ਅਤੇ ਘਰੇਲੂ ਆਸਾਨ ਨਵੇਂ tips. ਇੱਕੀ, ਪਿਆਜ਼ ਕੱਟਣ ਦੇ ਟਾਈਮ ਅੱਖਾਂ ਦੇ ਵਿੱਚੋਂ ਪਾਣੀ ਆਉਂਦਾ ਹੈ ਤਾਂ ਕਾਚੂ ਨੂੰ ਧੋ ਕੇ ਇਸਤੇਮਾਲ ਕਰੋ। ਬਾਈ, ਚੌਲ ਜਲਦੀ ਗਲਣੇ ਹਨ ਤਾਂ ਉਬਲਦੇ ਹੋਏ ਪਾਣੀ ਵਿੱਚ ਦੋ ਤਿੰਨ ਬੂੰਦਾਂ ਨਿੰਬੂ ਰਸ ਪਾ ਦਿਓ। ਤੇਈ, ਫਰਿੱਜ ਵਿੱਚ ਬਰਫ਼ ਜੰਮਣ ਤੋਂ ਰੋਕਣਾ ਚਾਹੁੰਦੇ ਹੋ ਤਾਂ ਅੰਦਰ ਪਲਾਸਟਿਕ ਕਵਰ ਜਾਂ ਅਖਬਾਰ ਦੀ ਪਰਤ ਵਿਛਾ ਦਿਓ। ਚੌਵੀ, ਪਿਆਜ਼ ਲਸਣ ਦੀ ਬਦਬੂ ਹੱਥਾਂ ਤੋਂ ਹਟਾਉਣ ਦੇ ਲਈ ਸਟੀਲ ਦੇ ਚਮਚ ਦੇ ਨਾਲ ਹੱਥ ਰਗੜੋ। ਪੰਜੀ, ਤੇਲ ਵਿੱਚ ਤਲੀਆਂ ਚੀਜ਼ਾਂ ਕੁਰਕਰੀਆਂ ਰੱਖਣ ਦੇ ਲਈ ਬੈਟਰ ਵਿੱਚ ਥੋੜ੍ਹਾ ਜਿਹਾ ਚੌਲਾਂ ਦਾ ਆਟਾ ਮਿਕਸ ਕਰੋ। ਛੱਬੀ, ਹਰੀ ਮਿਰਚ ਲੰਮੇ ਟਾਈਮ ਤੱਕ ਤਾਜ਼ਾ ਰੱਖਣ ਦੇ ਲਈ ਉਸ ਦੀ ਟੰਡਲ ਨਾ ਤੋੜੋ ਅਤੇ ਪੇਪਰ ਜਾਂ ਬੈਗ ਵਿੱਚ ਪਾ ਕੇ ਮਿਰਚਾਂ ਨੂੰ ਰੱਖੋ। ਸਤਾਈ, ਦੁੱਧ ਉਬਾਲਣ ਦੇ ਟਾਈਮ ਭਾਂਡੇ ਤੋਂ ਬਾਹਰ ਆਉਂਦਾ ਹੈ ਤਾਂ ਉੱਪਰ ਲੱਕੜੀ ਦਾ ਚਮਚ ਰੱਖ ਦਿਓ। ਅਠਾਈ, ਫਰਿੱਜ ਵਿੱਚ ਸੇਬ ਦੂਜੀਆਂ ਚੀਜ਼ਾਂ ਨੂੰ ਜਲਦੀ ਖਰਾਬ ਕਰਦਾ ਹੈ, ਇਸ ਨੂੰ ਵੱਖਰੇ ਭਾਂਡੇ ਵਿੱਚ ਰੱਖੋ।
ਉਨੱਤੀ, ਲੂਣ ਦੇ ਵਿੱਚ ਚੌਲਾਂ ਦੇ ਦਾਣੇ ਪਾਓ ਤਾਂ ਕਿ ਲੂਣ ਗਿੱਲਾ ਨਾ ਹੋਵੇ। ਤੀਹ, ਰੋਟੀ ਨਾਰਮਲ ਰੱਖਣ ਦੇ ਲਈ ਘਿਓ ਜ਼ਰੂਰ ਲਗਾਓ। ਬਹੁਤ ਵਧੀਆ ਛੋਟੇ ਅਸਰਦਾਰ tips. ਇਕੱਤੀ, ਕੱਪੜਿਆਂ ਵਿੱਚੋਂ ਸਮੈਲ ਆਉਂਦੀ ਹੈ ਤਾਂ ਕੱਪੜਿਆਂ ਨੂੰ ਧੁੱਪ ਵਿੱਚ ਉਲਟਾ ਸੁੱਕਣੇ ਪਾਓ ਜੀ। ਬੱਤੀ, ਸਿਰ ਦਰਦ ਹੁੰਦਾ ਹੈ, ਨਿੰਬੂ ਦਾ ਰਸ ਕੰਨ ਦੀਆਂ ਪੱਟੀਆਂ ਤੇ ਮਲੋ। ਤੇਤੀ, ਪੇਟ ਦਰਦ ਹੁੰਦਾ, ਅਜਵੈਨ ਅਤੇ ਲੂਣ ਵਾਲਾ ਨਾਰਮਲ ਗਰਮ ਪਾਣੀ ਪੀਓ। ਚੌਂਤੀ, ਵਾਲਾਂ ਨੂੰ ਚਮਕਦਾਰ ਬਣਾਉਣ ਦੇ ਲਈ ਚਾਹ ਪੱਤੀ ਦਾ ਪਾਣੀ ਵਾਲਾਂ ਵਿੱਚ ਲਗਾਓ ਜੀ। ਪੈਂਤੀ, ਜੁੱਤੀਆਂ ਦੀ ਚਮਕ ਵਧਾਉਣ ਦੇ ਲਈ ਕੇਲੇ ਦੀਆਂ ਛਿੱਲੜਾਂ ਨਾਲ ਪਾਲਿਸ਼ ਕਰੋ। ਛੱਤੀ, ਜੁੱਤੀਆਂ ਵਿੱਚੋਂ ਸਮੈਲ ਆਉਂਦੀ ਹੈ ਤਾਂ ਬੇਕਿੰਗ ਸੋਡਾ ਛਿੜਕ ਦਿਓ। ਸੈਂਤੀ, ਫਰਿੱਜ ਵਿੱਚ ਬੇਕਿੰਗ ਸੋਡੇ ਦਾ ਡੱਬਾ ਰੱਖੋ, ਫਰਿੱਜ ਵਿੱਚੋਂ ਬਦਬੂ ਦੂਰ ਚਲੀ ਜਾਵੇਗੀ। ਅਠੱਤੀ, ਨਿੰਬੂ ਦਾ ਰਸ ਅਤੇ ਸ਼ਹਿਦ ਮਿਕਸ ਕਰਕੇ ਚਿਹਰੇ ਤੇ ਲਗਾਓ, ਟੈਨਿੰਗ ਦੂਰ ਹੋ ਜਾਵੇਗੀ। ਉਨਤਾਲੀ, ਸੁੱਕਿਆਂ ਬੁੱਲ੍ਹਾਂ ਉੱਤੇ ਸ਼ਹਿਦ ਲਗਾਓ, ਜਲਦੀ ਮੁਲਾਇਮ ਹੋ ਜਾਣਗੇ। ਚਾਲੀ, ਝੁਰੜੀਆਂ ਦੇ ਲਈ ਐਲੋਵੇਰਾ ਜੈਲ ਹਰ ਰੋਜ਼ ਲਗਾਓ ਜੀ। ਹੋਰ ਵੀ ਅਨੋਖੇ ਘਰੇਲੂ ਟੋਟਕੇ। ਇਕਤਾਲੀ, ਝਾੜੂ ਉਲਟਾ ਕਰਕੇ ਰੱਖਣ ਦੇ ਨਾਲ ਘਰ ਦੇ ਵਿੱਚੋਂ ਨੈਗੇਟਿਵਿਟੀ ਦੂਰ ਹੁੰਦੀ ਹੈ। ਬਤਾਲੀ, ਪਾਣੀ ਪੀਂਦੇ ਹੋ, ਪਾਣੀ ਬੈਠ ਕੇ ਪੀਓ ਜੀ, ਛੋਟੇ ਛੋਟੇ ਘੁੱਟ ਪੀਓ ਜੀ। ਤਰਤਾਲੀ, ਸਵੇਰ ਟਾਈਮ ਖਾਲੀ ਪੇਟ ਤੁਲਸੀ ਦਾ ਪਾਣੀ ਪੀਣਾ ਦਿਲ ਅਤੇ ਦਿਮਾਗ ਦੋਵਾਂ ਦੇ ਲਈ ਅੰਮ੍ਰਿਤ ਹੈ। ਚੁਤਾਲੀ, ਭੋਜਨ ਖਾਣ ਤੋਂ ਬਾਅਦ ਅਜਵੈਨ ਅਤੇ ਸੌਂਫ ਜ਼ਰੂਰ ਚਬਾਓ ਜੀ, ਪਾਚਨ ਸ਼ਕਤੀ ਵਧੀਆ ਰਹਿੰਦੀ ਹੈ।
ਪੰਤਾਲੀ, ਰਾਤ ਨੂੰ ਸਰ੍ਹੋਂ ਦਾ ਤੇਲ ਪੈਰਾਂ ਦੀਆਂ ਤਲੀਆਂ ਤੇ ਲਾਉਣ ਦੇ ਨਾਲ ਨੀਂਦ ਬਹੁਤ ਵਧੀਆ ਆਉਂਦੀ ਹੈ। ਛਿਆਲੀ, ਸਰਦੀਆਂ ਦੇ ਵਿੱਚ ਗੁੜ ਅਤੇ ਤਿਲ ਖਾਣਾ ਹੱਡੀਆਂ ਮਜ਼ਬੂਤ ਅਤੇ ਸਰਦੀ ਤੋਂ ਬਚਾਅ ਹੁੰਦਾ ਹੈ। ਸੰਤਾਲੀ, ਪੇਟ ਸਾਫ਼ ਰੱਖਣ ਦੇ ਲਈ ਰਾਤ ਨੂੰ ਗਰਮ ਪਾਣੀ ਵਿੱਚ ਤ੍ਰਿਫਲਾ ਚੂਰਨ ਪਾ ਕੇ ਪੀਓ ਜੀ। ਅਠਤਾਲੀ, ਪੈਰਾਂ ਤੇ ਨਿੰਬੂ ਰਗੜਨ ਦੇ ਨਾਲ ਦਰਾੜਾਂ ਭਰ ਜਾਂਦੀਆਂ ਹਨ। ਉਣੰਜਾ, ਖੀਰੇ ਦੀਆਂ ਛਿੱਲੜਾਂ ਵਾਲਾਂ ਤੇ ਲਾਉਣ ਦੇ ਨਾਲ ਵਾਲ ਸਿਲਕੀ ਅਤੇ ਰੁਸ਼ੀ ਦੂਰ ਹੋ ਜਾਂਦੀ ਹੈ। ਪੰਜਾਹ, ਗਰਮੀਆਂ ਦੇ ਵਿੱਚ ਬੇਲ ਦਾ ਸਰਬਤ ਹੀਟ ਸਟ੍ਰੋਕ ਤੋਂ ਬਚਾ ਕੇ ਰੱਖਦਾ ਹੈ। ਇਕਵੰਜਾ, ਰਾਤ ਨੂੰ ਸੌਣ ਤੋਂ ਪਹਿਲਾਂ ਦੁੱਧ ਵਿੱਚ ਕੇਸਰ ਮਿਕਸ ਕਰਕੇ ਪੀਣ ਦੇ ਨਾਲ ਦਿਮਾਗ ਤੇਜ਼ ਅਤੇ ਨੀਂਦ ਵਧੀਆ ਹੁੰਦੀ ਹੈ। ਦੋਸਤੋ, ਇਹ ਸਨ ਇਕਵੰਜਾ ਅਨੋਖੇ ਦੇਸੀ tips. ਤੁਹਾਡੀ ਸਿਹਤ ਨਹੀਂ ਬਲਕਿ ਤੁਹਾਡੀ ਸੋਚ ਅਤੇ ਘਰ ਦੋਵਾਂ ਨੂੰ ਰੋਸ਼ਨ ਕਰ ਦੇਣਗੇ। ਯਾਦ ਰੱਖੋ, ਛੋਟਾ ਜਿਹਾ ਨੁਸਖਾ ਜੇਕਰ ਤੁਸੀਂ ਵਰਤਦੇ ਹੋ ਤਾਂ ਜ਼ਿੰਦਗੀ ਬਦਲ ਸਕਦੀ ਹੈ। ਤੁਹਾਡਾ ਹਰ ਦਿਨ ਵਧੀਆ ਹੋਵੇ, ਤੁਹਾਡੀ ਸਿਹਤ ਹਮੇਸ਼ਾ ਮਜ਼ਬੂਤ ਰਹੇ ਅਤੇ ਤੁਹਾਡੇ ਘਰ ਦੇ ਵਿੱਚ ਬਰਕਤ ਬਣੀ ਰਹੇ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਆਪਣੇ ਦੋਸਤਾਂ ਅਤੇ ਆਪਣੇ ਪਰਿਵਾਰ ਦੇ ਨਾਲ ਸ਼ੇਅਰ ਕਰੋ ਤਾਂ ਕਿ ਹਰ ਕਿਸੇ ਦਾ ਭਲਾ ਹੋ ਸਕੇ। ਵੀਡੀਓ ਚੰਗੀ ਲੱਗੀ ਹੈ ਤਾਂ ਹੋਰ ਵੀ ਲੋਕਾਂ ਤੱਕ ਸ਼ੇਅਰ ਕਰਨਾ ਜੀ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।